ٹھیک ہے نا، پرائیویسی دی نال۔
ہاں، اندر ای وڑ گئی توں۔ لے، ایڈا تیرا سریر آ تے کڈھی۔
ਭਿੰਦਿਆ, ਭਿੰਦਾ ਚਾਹ ਪੀਣ ਜਾਣਾ।
ਭਿੰਦਾ ਗਿਆ ਫਰੈਸ਼ ਹੋਣ।
ਛਾਵਾਂ, ਮਾਵਾਂ ਠੰਡੀਆਂ ਛਾਵਾਂ, ਯਾ ਮਾਵਾਂ ਠੰਡੀਆਂ ਛਾਵਾਂ। ਕਹਿੰਦਾ ਪਿਓ ਪਿਓ ਏਸੀ ਹੁੰਦੇ ਆ। ਉਹ ਬੜਾ ਵਧੀਆ ਉਹਦਾ ਗਾਣਾ ਏ, ਮੈਂ ਸੁਣਿਆ ਟੱਪਾ ਜਿਹਾ ਉਹਦਾ। ਵਧੀਆ ਯਾਰ, ਬਹੁਤ ਵਧੀਆ ਗਾਣਾ ਕੱਢਿਆ ਉਹਦਾ। ਵਾਕਿਆ ਜਿੰਨਾ ਪਿਓ ਦਾ ਵੀ ਜਿੰਨਾ ਰੋਲ ਆ ਹਨਾ, ਪਿਓ ਦਾ ਨਾਂ ਹੀ ਨਹੀਂ ਹੈਗਾ ਕਿਤੇ ਨਾ। ਜੇ ਮਾਵਾਂ ਬੋਹੜ ਆ ਗਈਆਂ, ਪਿਓ ਨੂੰ ਅਮਰੂਦ ਹੀ ਕਹਿ ਦੋ, ਅਮਰੂਦ ਵਰਗਾ ਹੈਗਾ ਹਨਾ, ਜ਼ਿਆਦਾ ਸੰਘਣਾ ਨਹੀਂ ਆ। ਜੱਗੂ ਕਹੇ ਪਿਓ ਦੇ ਵੱਜ ਵੱਜ ਛਿੱਤਰ ਕੰਨ ਚਿੱਬੇ ਹੋ ਗਏ ਆ ਤੇ ਪਿਓ ਦਾ ਨਾਂ ਹੀ ਨਹੀਂ ਕੋਈ। ਹੈਂ? ਵੇਖ ਲਾ, ਸਾਰਾ ਕੁਝ ਮਾਂ ਹੀ ਲੈ ਜਾਂਦੀ ਹਨਾ?
ਜੱਗੂ ਬਾਹਰ ਕੈਂਚੀ ਦੇ।
ਫੇਰ ਭਾਵੇਂ ਸਾਰੀ ਦਿਹਾੜੀ ਕਮਾਈ ਕਰਕੇ ਆਇਆ, ਉਹਨੇ ਫੇਰ ਮਾਂ ਦਾ ਨਾਂ ਹੀ
ਮਾਂ ਦਾ ਰਹਿਣਾ, ਮਾਂ ਦਾ।
ਮਾਂ ਦਾ ਨਾਂ ਹੀ ਆ ਬੰਦੇ ਦੇ।
ਜੱਗ ਜਨਨੀ ਹੋ ਗਈ ਨਾ।
ਸਹੀ ਗੱਲ ਆ।
ਜੱਗ ਨੂੰ ਅੱਗੇ ਖੜਦੀ। ਉਹਦਾ ਕੁੜੀ ਰੋਲ ਨਹੀਂ ਹੈਗਾ ਵਿੱਚ ਕੋਈ। ਨਹੀਂ, ਬੜਾ ਵਧੀਆ ਗਾਣਾ ਤੈਨੂੰ ਸੁਣਾਉਣਾ ਮੈਂ, ਉਹ ਇੱਥੇ ਕੱਢ ਹੋਵੇ ਵੇਖੀਂ, ਉਹ ਦੂਜਾ ਬੜੇ, ਉਹਨੇ ਬੜਾ ਵਧੀਆ ਕੱਢਿਆ। ਹਾਂ, ਸੁਖਮਨ ਉਦੋਂ ਹੈਗਾ ਸੀ, ਬਾਹਲਾ ਜ਼ਿਆਦਾ ਤਕੜਾ ਮੈਚ ਸੀ। ਫੌਜੀ ਹੁੰਦਾ ਇੱਕ, ਉਹ ਖੇਡਦਾ ਹੁੰਦਾ ਸੀ, ਫੌਜੀ ਸ਼ਾਮ 84 ਵਾਲਾ। ਹੱਥ ਲਾਉਣ ਤੋਂ ਬਗੈਰ ਹੀ ਭੱਜ ਗਿਆ। ਹੱਥ ਲਾਉਣ ਤੋਂ, ਕਹਿੰਦਾ ਗੋਪੀ ਨੂੰ ਹੱਥ ਲੱਗ ਗਿਆ, ਜਿਉਂ ਖਿੱਚੀ ਸਪ੍ਰਿੰਟ, ਉਦਾਂ ਹੀ ਭੱਜ ਗਿਆ ਕਹਿੰਦੇ। ਬੜਾ ਉਹ ਹੀ ਹੁੰਦਾ ਸੀ ਨਖਾਫਣਾ ਜਿਹਾ, ਸਿੱਧਾ ਵੱਜਦਾ ਹੁੰਦਾ ਸੀ ਆ ਕੇ ਭਰਾਵਾ ਇੱਟ ਨੂੰ।
ਦੋਵੇਂ ਭਰਾ ਹੀ ਨਾ ਭਾਜੀ ਉਹ?
ਉਦੋਂ ਅਸੀਂ ਬੜੇ ਪੱਥਰ ਹੁੰਦੇ ਆ, ਹੈਂ?
ਦੋ ਭਰਾ ਸੀ।
ਆਹੋ, ਸ਼ਾਮ 84 ਵਾਲਾ ਇੱਕ ਉਹ ਸਲਾਮੂ। ਸਲਾਮੂ ਇੱਕ ਸਾਲ ਬੜਾ ਤਕੜਾ ਰਿਹਾ ਸੀ, ਬੜਾ ਫਿੱਟ ਸੀ। ਉਹਦੀ ਕਬੱਡੀ ਉਦਾਂ ਦੀ ਸੀ, ਉਹ ਆਪ ਨਹੀਂ ਏਦਾਂ ਨਹੀਂ ਕਰਦਾ, ਭੱਜਦਾ ਹੀ ਏਦਾਂ ਸੀ ਉਹ, ਕਬੱਡੀ ਉਹਦੀ ਏਦਾਂ ਦੀ।
ਕੱਪ ਹੋਇਆ ਜਦੋਂ ਆਪਣਾ, ਉਦੋਂ ਕੀ ਬਣਿਆ ਸੀ? ਉਦੋਂ ਏਦਾਂ ਮੁੜ ਗਿਆ ਸੀ, ਹੱਥ ਲਾਉਣ ਤੋਂ ਬਗੈਰ ਹੀ। ਬੰਦੇ ਉਹਨਾਂ ਬੜੇ ਸੱਦੇ ਸੀ ਉਦੋਂ ਬੰਦੇ ਆਪਾਂ ਬੜੇ ਸੱਦੇ।
ਉਦੋਂ। ਉਦੋਂ ਕਬੱਡੀ ਜ਼ਿਆਦਾ ਤਕੜੀ ਹੁੰਦੀ। ਉਦੋਂ ਬੰਦੇ ਜ਼ਿਆਦਾ।
ਛੀਪੇ ਪੱਤਣ ਵਾਲੇ ਜੱਫਾ ਇਧਰੋਂ ਆਇਆ ਇਹਨਾਂ ਤੋਂ, ਸੁਖਣਾ ਤੋਂ।
ਉਹ ਨੈਸ਼ਨਲ ਤੌਰ ਤੇ ਉੱਤੇ ਚੱਲ ਗਿਆ, ਪੈਸਿਆਂ ਦੇ ਉੱਤੇ ਚੱਲ ਗਿਆ ਵਾ, ਤੇ ਪਲੇਅਰਾਂ ਦੇ ਵਿੱਚ ਥੱਲੇ ਚੱਲ ਗਿਆ। ਕਿ ਜਿਸ ਤਰ੍ਹਾਂ ਜੇ ਪਲੇਅਰਾਂ ਦੀ ਡੀਲ ਡੌਲ ਵੇਖੀਏ, ਪਲੇਅਰ ਤਕੜੇ ਵੇਖੀਏ, ਉਹਦੇ ਹਿਸਾਬ ਨਾਲ ਪਲੇਅਰ ਛੋਟੇ ਹੋ ਗਏ ਆ। ਤੇ ਜੇ ਪੈਸੇ ਵੇਖੀਏ, ਪੈਸੇ ਥੋੜ੍ਹੇ ਜਿਹੇ ਕਬੱਡੀ 'ਚ ਆ ਗਏ, ਜ਼ਿਆਦਾ ਨਹੀਂ ਵੀ ਆਪਾਂ ਐਵੇਂ ਕਹਿ ਦਈਏ ਵੀ ਬੜਾ ਪੈਸਾ ਹੋ ਗਿਆ ਕਬੱਡੀ 'ਚ, ਇੰਨਾ ਨਹੀਂ ਅਜੇ। ਪੈਸਾ ਹੈਗਾ, ਠੀਕ ਹੈ, ਠੀਕ ਹੈ।
ਪਲੇਅਰ ਨਹੀਂ ਓਡਾ ਵੱਡਾ ਰਿਹਾ।
ਪਲੇਅਰ ਨਹੀਂ ਰਿਹਾ। ਉਹ ਨਹੀਂ ਸਾਬੇ, ਭਲਾ ਪੈਸੇ ਆਪਾਂ ਕਹੀ ਜਾਂਦੇ, ਪੈਸੇ ਆ ਗਏ, ਪੈਸੇ ਆ ਗਏ। ਹੁਣ ਜਿਹੜੇ ਪਲੇਅਰ ਹੈਗੇ, ਹੈਗੇ ਦੋਵਾਂ ਚੌਵਾਂ ਕਿੱਲਿਆਂ ਵਾਲੇ ਆ, ਉਹ ਸਾਲੀ ਭੁੱਖ ਹੀ ਨਹੀਂ ਨਿਕਲਦੀ ਤੇ।
ਨਹੀਂ ਨਿਕਲਦੀ, ਨਹੀਂ ਨਿਕਲਦੀ ਭਲਵਾਨ ਜੀ, ਗੁਜ਼ਾਰੇ ਨਹੀਂ ਹੁੰਦੇ ਘਰਾਂ ਦੇ।
ਆਹੋ।
ਸਿੱਧੀ ਗੱਲ ਆ।
ਹੁਣ ਜੇ ਪਲੇਅਰ ਕੋਈ ਵੀ ਯਾਰ ਪੈਸੇ ਬਣਾ ਲੂਗਾ, ਕੋਈ ਮੰਨ ਕੇ ਚੱਲ 10 ਸਾਲ ਕਬੱਡੀ ਖੇਡ ਲੂ, ਕੋਈ ਟੌਪ ਵਿਰਲਾ ਪਲੇਅਰ ਆ, ਲੰਮੀ ਖੇਡ ਲੂ ਥੋੜ੍ਹੀ ਜਿਹੀ ਨਾ, ਤੇ ਪੈਸੇ ਚਾਰ ਬਣਾ ਲੂਗਾ, ਤੇ ਮੈਨੂੰ ਨਹੀਂ ਲੱਗਦਾ ਕਿ ਉਹਦੀਆਂ ਦੋ ਪੁਸ਼ਤਾਂ ਬਹਿ ਕੇ ਖਾ ਲੈਣਗੀਆਂ। ਨਹੀਂ ਖਾਧੇ ਜਾਣੇ, ਨਹੀਂ ਖਾਧੇ।
ਵਾਲੀ ਆਪਣੇ ਵਾਲੀ ਘੜੀ ਨਿਆਣੇ ਵਾਲੀ ਲੰਘ ਜੇ, ਬੜੀ ਬੜੀ
ਵੈਸੇ ਭਲਵਾਨ ਜੀ, ਜਿਹੜਾ ਏ ਗ੍ਰੇਡ ਤੇ ਆ, ਉਹਨੂੰ ਆ ਨਾ।
ਹੈਂ?
ਜਿਹੜਾ ਏ ਗ੍ਰੇਡ ਦੇ ਪਲੇਅਰ ਆ।
ਆ, ਉਹਨੂੰ ਪੈਸੇ ਆ।
ਉਹਨੂੰ ਪੈਸੇ ਹੈਗੇ, ਜਿਹੜਾ ਮੀਡੀਅਮ।
ਜਿਹੜਾ ਨਾਰਮਲ ਪਲੇਅਰ ਆ, ਮੈਂ ਤਾਂ ਕਹਿੰਦਾ ਬਾਊ ਕੰਮ ਵੀ ਕਰੇ ਨਾਲ ਕੋਈ ਨਾ।
ਉਹਨੂੰ ਨਹੀਂ ਪੈਸੇ ਹੈਗੇ।
ਨਹੀਂ ਹੈਗੇ।
ਆਪਾਂ ਮੰਨ ਲਓ ਕਬੱਡੀ ਵਾਲਾ ਕੰਮ ਕੋਈ ਸਿੱਖਦੇ ਨਹੀਂ, ਨਹੀਂ।
ਕੰਮ ਸਿੱਖਦੇ ਹਾਂ।
ਮੇਨ ਗੱਲ ਆ, ਮੇਰੇ 40 ਦਿਨ ਭਲਵਾਨ ਸੱਟ ਲੱਗੀ ਨਾ, 40 ਦਿਨ ਘਰੇ ਬੈਠਾ ਰਿਹਾ।
ਹਾਂ, ਆਇਆ ਪੈਸਾ ਕੇ ਬੰਨੇ?
ਮੈਂ ਕਹਿੰਦਾ ਮੇਰੇ ਉੱਧਰੋਂ ਘਰ ਦਾ ਕੰਮ ਚੱਲ ਰਿਹਾ, ਮੈਨੂੰ ਪਤਾ ਲੱਗਾ ਵੀ ਕਿੱਦਾਂ ਦੇ ਲੰਘੇ।
ਪਤਾ ਲੱਗਿਆ ਨਾ।
ਮੈਂ ਘਰ ਦੇ ਨੂੰ ਕਹਿਣਾ, ਮੈਂ ਕਿਹਾ ਨਵੇਂ ਘਰ ਰਿਹਾਇਸ਼ ਹੁੰਦੀ ਹੈ ਨਾ, ਰਿਹਾਇਸ਼ ਕਰਦੇ ਸਾਰੇ ਨਾਲ ਕੋਈ ਨਾ ਕੋਈ ਕੰਮ ਲੱਗਾ, ਮੈਂ ਚੱਲ।
ਕਰੋ ਭਲਵਾਨ ਜੀ।
ਭਾਵੇਂ ਮੈਂ ਕਿਹਾ 1000 ਰੁਪਏ ਰੋਜ਼ ਦਾ ਹੋਵੇ ਨਾ।
ਇੱਕ ਭਲਵਾਨ ਜੀ, ਚਲੋ ਤੁਹਾਡੀ ਗੱਲ ਰੁਕਦੀ ਆ, ਮੈਨੂੰ ਨਹੀਂ ਲੱਗਦਾ ਤੂੰ ਕਮਰੇ ਕਿੰਨੇ ਪਾਏ, ਕਿੰਨੇ ਨਹੀਂ ਪਾਏ, ਕਿੰਨੀ ਕੋਠੀ ਤੇ ਪੈਸੇ ਲਾਏ, ਕਿੰਨੇ ਨਹੀਂ ਲਾਏ, ਪਰ ਮੇਰੀ ਸਿਆਣਪ ਇਹ ਆ ਕਿ ਘਰ ਤੇ ਪੈਸੇ ਨਾ ਲਾਓ ਭਲਵਾਨ ਜੀ ਜ਼ਿਆਦਾ। ਹੁਣ ਪਹਿਲੀਆਂ ਗੱਲਾਂ ਨਹੀਂ ਰਹੀਆਂ ਕਿ ਆਪਣੇ ਘਰੇ ਆ ਕੇ ਰਿਸ਼ਤੇਦਾਰ ਰਹਿਣਗੇ।
ਹਾਂ ਹਾਂ।
ਕਿ ਕੋਈ ਵੀ ਗੱਲ, ਮੈਂ ਤਾਂ ਕਹਿੰਦਾ ਇੱਕ ਆਪਦਾ ਕਮਰਾ ਬਣਾਓ ਤੇ ਇੱਕ ਗੈਸਟ ਹਾਲ ਜਿਹਾ ਬਣਾਓ, ਜਿੱਥੇ ਆ ਕੇ ਲੋਕਾਂ ਨੇ ਆਪਾਂ ਨੂੰ ਸਾਈ ਦੇਣੀ ਆ, ਪਲੇਅਰਾਂ ਨੂੰ ਮਿਲਣਾ, ਤੇ ਜ਼ਿਆਦੇ ਨਜਾਇਜ਼ ਪੈਸੇ ਨਾ ਲਾਓ।
ਇਹ ਗੱਲ ਤੁਹਾਡੀ ਬਿਲਕੁਲ ਰਾਈਟ ਆ, ਰਾਈਟ, ਰਾਈਟ।
ਉਹਦੀ ਮੇਰੀ ਗੱਲ ਸੁਣ, ਜੇ ਆਪਾਂ ਪੈਸੇ ਜ਼ਿਆਦੇ ਲਾਉਣੇ ਘਰ ਤੇ ਯਾਰ, ਉਹਦੀ ਕੋਈ ਜਗ੍ਹਾ ਲੈ ਲਓ, ਜਿਹੜੀ ਕੋਈ ਚੀਜ਼ ਬੈਨੀਫਿਟ ਦੇਵੇ ਆਪਾਂ ਨੂੰ ਕੋਈ, ਹਨਾ? ਹੁਣ ਮੈਂ ਨਹੀਂ ਪਾਇਆ ਹੁੰਦਾ ਘਰ, ਸਾਡੇ ਲਾਗੇ ਨਾ ਅਗਲੇ ਬੰਨੇ ਗਵਾਂਢੀਆਂ ਨੇ ਕੋਠੀ ਜਿਹੀ ਪਾਈ, ਉੱਤੇ ਘੋੜਾ ਰੱਖਿਆ। ਉਹ ਜਿੰਨੇ ਜਾਣਾ ਵੀ ਭਲਵਾਨ ਨੇ ਕੋਠੀ ਪਾਈ ਹੋਊਗੀ, ਉਹ ਸਿੱਧੀ ਗੱਡੀ ਖਿੱਚਣੀ ਉਧਰ ਨੂੰ। ਮੈਨੂੰ ਪਹਿਲਾਂ ਪਤਾ ਲੱਗ ਜਾਂਦਾ, ਮੈਂ ਪਹੁੰਚ ਗਏ ਘੋੜਾ ਲਾਗੇ, ਕਹਿੰਦੇ ਆਹੋ। ਮੈਂ ਕੋਈ ਨਹੀਂ, ਬੈਕ ਆ ਜਾਓ। ਮੈਂ ਹਜੇ ਨਹੀਂ ਪਾਈ ਆਪਾਂ ਕੋਠੀ, ਤੇ ਪਿੱਛੇ ਆ ਜਾਓ। ਵੀ ਉਹ
ਘਰ ਤੇ ਨਾ ਭਲਵਾਨ ਜੀ ਹੁਣ ਮੰਨ ਲਓ
ਨਹੀਂ,
ਨਾਰਮਲ,
ਮਹਿੰਗਾਈ ਬਹੁਤ ਹੋ ਗਈ ਆ। ਨਾਰਮਲ ਘਰ ਵੀ ਲਾ ਲਓ ਨਾ, ਨਾਰਮਲ ਵੀ, ਨਾਰਮਲ ਵੀ।
ਹੁਣ ਆਪਾਂ ਵੇਖ ਲਾ ਵੀ ਮੈਂ ਥੋੜ੍ਹਾ ਜਿਹਾ ਬਣਾਇਆ, ਛੋਟਾ ਜਿਹਾ ਕੰਮ, ਵੀ ਜਿੰਨੇ ਚ ਰਹਿਣਾ ਵੀ ਉਹ ਵਧੀਆ ਹੋਵੇ ਆਪਣਾ, ਹਨਾ, ਓਨਾ ਕੁ ਮੈਂ ਵਧੀਆ ਬਣਾਇਆ।
ਜਿੱਡਾ ਮਰਜ਼ੀ ਵੱਡਾ ਪਾ ਲਈਏ ਨਾ, ਤੇ ਕਮਰਾ ਤੇ ਆਪਾਂ ਇੱਕ ਹੀ ਵਰਤਦੇ।
ਹਾਂ, ਇੱਕ ਹੀ।
ਬਾਕੀ ਦੀ ਸਫਾਈ ਨਹੀਂ ਹੁੰਦੀ। ਜਿਹੜੇ ਤਿੰਨ ਮੰਜ਼ਿਲਾ, ਹੁਣ ਮੈਂ ਭਲਵਾਨ ਜੀ ਪਵਾਇਆ ਸਿੰਗਲ ਹੀ ਆ।
ਉਦਾਂ ਹੀ ਆ।
ਮੇਰਾ ਵੱਡਾ ਭਲਾ ਕਿਉਂ ਲੱਗਦਾ ਜ਼ਿਆਦਾ? ਇੱਕ ਪਾਸੇ ਇਦਾਂ ਬਣਾਤਾ ਵਾ ਗੱਡੀਆਂ ਗੁੱਡੀਆਂ ਲੱਗਣ ਨੂੰ, ਟਰੈਕਟਰ ਟਰੂਕਟਰ ਲੱਗਣ ਨੂੰ, ਹਨਾ, ਉਹ ਬਣਾਤਾ। ਇੱਕ ਪਾਸੇ ਬੈਠਕ ਬਣਾਤੀ ਵੱਡੀ, ਜਿਹੜੀ ਆਪਣੇ ਯਾਰਾਂ ਬੇਲੀਆਂ ਬਹਿਣ ਖਲੋਣ ਨੂੰ।
ਹਾਂ।
ਉਹ ਦੋਵੇਂ ਚੀਜ਼ਾਂ ਨਾਲ 10 ਸੈਂਕੜੇ ਆ। 10 ਸੈਂਕੜੇ ਦੋਵੇਂ ਚੀਜ਼ਾਂ ਹੋ ਗਈਆਂ। ਤੇ ਕੋਠੀ ਜਿਹੜੀ ਸਾਰੀ 20-22 ਸੈਂਕੜੇ ਹੀ ਆ, ਕੋਈ ਜ਼ਿਆਦਾ ਵੱਡੀ ਨਹੀਂ ਹੈਗੀ ਜੇ ਕੋਠੀ ਦੇ ਵਿੱਚ ਗੱਲ ਕਰੀਏ। ਉਹ ਸਾਰਾ ਇਕੱਠਾ ਲੈਂਟਰ ਜੋੜਨ ਦੇ ਨਾਲ ਨਾ ਉਹ ਵੱਡਾ ਬੜਾ ਲੱਗਦਾ ਵੀ ਤੇ 35 ਸੈਂਕੜੇ ਬਣ ਗਿਆ ਸਾਰਾ ਕੁਝ ਪਾ ਕੇ।
ਮੈਂ ਬਣਾਇਆ ਸੀ 2009 ਚ। ਮੈਂ ਇੱਕ ਹਾਲ ਜਿਹਾ ਬਣਾਇਆ ਸੀ ਤੇ ਇੱਕ ਕਮਰਾ ਦੇ ਨਾਲ ਬਰਾਂਡਾ ਜਿਹਾ ਬਣਾਇਆ ਸੀ। ਹੁਣ ਮੈਂ ਉੱਤੇ ਥੋੜ੍ਹੇ ਜਿਹੇ ਪੈਸੇ ਲਾ ਕੇ ਉਹਨੂੰ ਸਾਰੇ ਬੰਨੇ ਕੋਠੀ ਬਣਾਤੀ, ਕਵਰ ਕਰਤਾ ਸਾਰੇ ਬੰਨੇ। ਓਨਾ ਕੁ ਬਣਾ ਲਿਆ।
ਤੇ ਵੈਸੇ ਮੈਨੂੰ ਜ਼ਿਆਦਾ ਸ਼ੌਂਕ ਹੈ ਫਾਰਮ ਹਾਊਸ ਜਿਹਦਾ, ਛੋਟਾ ਜਿਹਾ ਘਰ ਹੋਵੇ।
ਛੋਟਾ ਜਿਹਾ ਘਰ।
ਹਾਂ, ਲਾਗੇ ਨਾ ਬੂਟੇ ਬਾਟੇ, ਫੁੱਲ, ਦੂਜਿਆਂ ਤੀਜਿਆਂ, ਹਾਂ।
ਕੁਦਰਤੀ ਹੋਵੇ।
ਕੁਦਰਤ ਮਾਹੌਲ ਹੋਵੇ ਵਧੀਆ, ਹਨਾ, ਵੀ ਜਿਸ ਤਰ੍ਹਾਂ ਰੁੱਖ ਰੱਖ ਜੇ ਹੁਣ ਸਾਰੇ ਬੰਨੇ, ਉਹ ਬਣਾਉਣਾ ਜੁਗਾੜ
ਜਿੱਦਾਂ ਹੁਣ ਕਈਆਂ ਨੇ ਵੇਖਿਆ
ਮੰਨ ਲਓ ਜੱਦੀ ਪਿੰਡ, ਮੰਨ ਲਓ ਕੀੜੀ ਨਹੀਂ ਆਪਣਾ ਹੈਗਾ।
ਅੱਛਾ।
ਮੇਰਾ ਪਿੰਡ ਬਟਾਲੇ ਲਾਗੇ ਕੋਟਲੀ ਫਸੀ।
ਹਾਂ।
ਠੀਕ ਆ, ਉੱਥੇ ਚਾਚੇ ਤਾਏ ਸਾਡੇ ਸਾਰੇ ਇੱਥੇ ਹੀ। ਕੀੜੀ ਆਪਾਂ ਗਏ 11 12 ਚ।
ਅੱਛਾ।
10 11 ਚ ਗਏ ਆ। ਤੇ ਹੁਣ ਕੀ ਹੋਇਆ ਕਿ ਮੇਰੇ ਤੋਂ ਵੱਡਾ ਜਿਹੜਾ ਨਾ, ਮੇਰੇ ਤੋਂ ਵੱਡਾ ਜਿਹੜਾ ਬੰਦਾ ਸਾਡਾ, ਉਹਨੂੰ ਅੱਜ ਤੋਂ ਮੰਨ ਲਓ 12 ਸਾਲ ਦੀ ਗੱਲ, ਉਹਦਾ ਐਕਸੀਡੈਂਟ ਹੋ ਗਿਆ, ਉਹ ਚਲ ਗਿਆ ਕੋਮਾ ਜਦੋਂ।
ਅੱਛਾ।
ਤੇ ਉਹ ਹੁਣ ਆਪਣਾ ਆਪ ਲੈ ਕੇ ਚਲੋ ਤੁਰਿਆ ਫਿਰਦਾ ਵਾ। ਉਹ ਉਹਦੇ ਸਹੁਰੇ ਚਲ ਗਏ ਬਾਹਰ।
ਅੱਛਾ।
ਉਹ ਚਲ ਗਈ ਹੈ ਮੰਨ ਲਓ ਉੱਥੇ ਘਰ ਦੇ।
ਘਰ ਦੀ ਉਹਦੀ।
ਉਹਦੇ ਨਾਲ ਦੇ ਲੈ ਕੇ ਨਾ ਮੰਨ ਲਓ ਉੱਥੇ ਚਲ ਗਏ ਆ।
ਠੀਕ ਹੈ।
ਮੈਂ ਰਹਿ ਗਿਆ ਕੀੜੀ ਕੱਲਾ।
ਕੱਲਾ।
ਜਿਹੜੀ ਕਰਕੇ ਮੈਂ ਫੇਰ ਉਸੇ ਪਿੰਡ ਹੀ ਥਾਂ ਲੈ ਕੇ ਨਾ 2.5 ਕਨਾਲਾਂ ਥਾਂ ਲੈਨੇ ਪਹਿਲਾਂ ਕਨਾਲ। ਬਾਪੂ ਨੂੰ ਉਹ ਨਾਲ ਮਿਲੇ 1.5 ਕਨਾਲ ਹੋਰ। ਬਾਪੂ ਨੂੰ ਮੈਂ ਲੈ ਦੇ, ਬਾਪੂ ਕਹਿੰਦਾ ਨਹੀਂ ਰਹਿਣ ਦੇ ਤੂੰ ਔਖਾ ਹੋਣਾ ਕੋਲ। ਮੈਂ ਤੂੰ ਲੈ ਦੇ, ਲਿਆ ਅਗਲਿਆ ਹੁਣ ਲਿਆ ਗਿਆ, ਲਿਆ ਕੇ ਬਾਅਦ ਨਹੀਂ ਲਿਆ ਜਾਣਾ।
ਮੁੜ ਕੇ ਨਹੀਂ ਲੈਣਾ।
ਉਹ ਮੰਨ ਲਓ ਥਾਂ ਲੈ ਲਿਆ, ਕਨਾਲ ਕਾ ਆਪਾਂ ਵੱਲ ਲਿਆ ਗਾੜੀ, 1.5 ਕਨਾਲ ਮਗਰ ਛੱਡਤਾ। ਅੱਗੇ ਕੱਲ ਭਲਵਾਨ ਦੱਸਣਾ ਮੈਂ ਮਗਰ ਆਪਾਂ ਆਪਣੇ ਖਾੜਾ ਬਣਾਉਣ ਲੱਗੇ ਆ, ਸਬਜੀ ਸੁਬਜੀ ਲਾ ਕੇ ਨਾ ਮਗਰ ਥਾਂ 'ਚ, ਤੇ ਉਹਨਾਂ ਕੁ ਥਾਂ ਆਪਣੀ ਮਿਹਨਤ ਲਾਉਣ ਲਈ ਰੱਖ ਲੈਣਾ।
ਮਿਹਨਤ ਲਾਉਣ ਬਿਲਕੁਲ।
1.5 ਕਨਾਲ ਨੂੰ। ਬਸ, ਕਿਉਂਕਿ ਮੇਰੇ ਘਰ ਦੇ ਨਾਲ ਹੀ ਨਾ ਇੱਕ ਚੀਜ਼ ਹੋਰ ਬੜੀ ਵਧੀਆ ਬੈਨੀਫਿਟ ਆ, ਆਹ ਘਰ ਦੇ ਨਾਲ 2 ਕਿੱਲਿਆਂ ਦੀ ਗਰਾਊਂਡ ਆ, ਪੂਰੀ ਵਧੀਆ ਗਰਾਊਂਡ ਆ ਨਾਲ ਫੁੱਟਬਾਲ ਦੀ, ਬਹੁਤ ਵਧੀਆ ਚੀਜ਼ ਬਣੀ।
ਪੈਲੀ ਵੀ ਆਪਣੇ ਜਿਹੜੇ ਦਾਦਿਆਂ ਨੇ ਲਿੱਲ ਲੁੱਲ ਲਈ ਆ, ਉਹੋ ਹੀ ਆ। ਆਪਾਂ ਹੁਣ ਕਿੱਥੇ ਬਣਾ ਲਾਂਗੇ ਯਾਰ?
ਉਹ ਹਾਂਜੀ।
ਪੈਲੀ ਦਾ ਰੇਟ ਸਾਡੇ ਲਾਗੇ ਤੇ 35 ਲੱਖ ਰੁਪਈਆ ਹੋ ਗਿਆ ਕਿੱਲੇ ਦਾ।
ਮੈਂ ਕਹਿੰਦਾ 35 ਦੇ ਹੋ ਗਿਆ। ਸਾਡੇ ਕੱਲ ਪਰਸੋਂ ਕਿ ਹਫਤਾ ਕੁ ਪਹਿਲਾਂ ਸਾਡੇ ਮੰਨ ਲਓ ਚਾਚਿਆਂ ਕੀਤਾ ਬਿਆਨਾ 39 ਲੱਖ ਨੂੰ।
ਆਹੋ ਤੇ ਵੇਖ ਲਾ।
ਹੈਂ, ਤੇ ਉਹ ਤੁਹਾਨੂੰ ਮੈਂ ਦੱਸਣ ਡਿਆ ਵੀ ਪੈਲੀ ਹੁਣ ਲੈਣ ਵਾਲਾ ਕੰਮ ਗਿਆ, ਚਲੋ ਪੈਲੀ।
ਨਹੀਂ, ਮੈਂ ਇੱਕ ਚੀਜ਼ ਹੈਗੀ ਸਭ, ਜੀਤੂ ਤੇ ਹੈਗੇ ਪੈਸੇ, ਉਹ ਲਵੇ ਪੈਲੀ, ਤੇ ਜਿਹਦੇ ਤੋਂ ਪੈਸੇ ਕਰਜ਼ਾ ਚੁੱਕ ਕੇ ਲੈਣੀ ਆ ਜਾਂ ਉਦਾਂ, ਉਹ ਨਾ ਲਵੇ। ਉਹਨੂੰ ਤੇ ਉਹਨੂੰ ਵੈਸੇ ਜੇ ਆਪਾਂ ਉਹਦੇ ਨਾਲ ਪਲਾਟ ਪਲੂਟ ਜਾਂ ਹੋਰ ਕੋਈ ਪ੍ਰਾਪਰਟੀ ਬਣਾਉਣੇ ਆ ਨਾ, ਉਹ ਜ਼ਿਆਦੀ ਅੱਗੇ ਲੰਘਦੀ ਆ, ਕਿਉਂਕਿ ਕਿੱਲੇ ਨੇ ਤੇ ਆਪਾਂ ਨੂੰ ਆਮਦਨ ਦੇਣੀ ਲੱਖ ਰੁਪਈਆ ਸਾਲ ਦੀ।
ਲੱਖ ਵੀ ਨਹੀਂ ਦਿੰਦਾ।
ਚਲੋ ਲੱਖ ਲਾ ਕੇ ਚੱਲ ਜਾਓ।
ਬੜੀ ਵੱਡੀ ਗੱਲ, ਉਹ ਲੱਖ ਰੁਪਏ ਕਿੱਲਾ।
ਤੇ ਹੁਣ ਉਹ ਤੇ ਫਿਰ ਜਿਹਦੇ ਤੋਂ ਪੈਸੇ ਜ਼ਿਆਦੇ ਆ, ਉਹ ਲੈ ਲੇ ਪੈਲੀ। ਪੈਲੀ ਆਉਣ ਵਾਲੇ ਟਾਈਮ 'ਚ ਬੜਾ ਮਹਿੰਗਾ ਹੋਣਾ।
ਪੁਲਿਸ ਵਾਲਿਆਂ ਨੂੰ ਮੇਰੀ ਬੇਨਤੀ ਵੀ ਉਹ ਵੀ ਗਰਾਊਂਡ ਦੇ ਵਿੱਚ ਆ ਜਾਣ। ਗੁਰਦੇਵ ਸਿੰਘ ਜੀ ਪੰਜਾਬ ਪੁਲਿਸ ਵਾਲੇ। ਛਿੰਦਾ ਭੁੱਚਰ ਕਿੱਥੇ ਆ ਜੀ? ਭੁੱਚਰਾਂ ਵਾਲਿਆ, 1 ਲੱਖ ਦੀ ਨਗਦ ਰਾਸ਼ੀ ਨਾਲ ਜਿਹੜਾ ਮਾਨ ਸਨਮਾਨ ਹੋਵੇਗਾ। ਆਏ ਤੇ ਕੁਝ ਨਾ ਕੁਝ ਕਰਕੇ ਜ਼ਰੂਰ ਜਾਣਗੇ, ਬਾਬੇ ਦੀ ਮਿਹਰ ਹੈ। ਇਸੇ ਤਰ੍ਹਾਂ 16 ਤਰੀਕ ਨੂੰ ਪੰਡੋਰੀ ਰਮਾਣੇ ਵਿੱਚ ਬਾਬੇ ਦੀ ਮਿਹਰ ਨਾਲ ਬਾਬਾ ਹੁਦਾਰਾ ਸਿੰਘ ਦਾ ਮੇਲਾ। ਪਰ Frandipuria, Frandipuria ਨੂੰ ਨਜ਼ਾਰਾ ਆਇਆ, ਜਿਹਨੂੰ ਲੱਗਾ ਉਹਨੂੰ ਨਹੀਂ ਆਇਆ, ਸਾਰੀ ਦੁਨੀਆ ਨੂੰ ਨਜ਼ਾਰਾ ਆਇਆ। ਵਾਹ ਓਏ ਚੋਲੇ ਵਾਲਿਆ, ਇੱਕ ਹੀ ਤੇਰਾ ਲੱਖ ਵਰਗਾ, ਪਰ ਆਹ ਦੇਖਾਂਗੇ ਸਾਹਮਣੇ Frandipuria ਤੇ ਦੇਖਾਂਗੇ ਸਾਹਮਣੇ, ਬੱਲੇ ਬੱਲੇ ਬੱਲੇ, ਵਾਹ, ਸਿਰਾ ਹੋ ਗਿਆ। ਯਤਨ ਕਰਦਾ ਪੁਆਇੰਟ ਰੇਡਰ ਦਾ। ਲੈ ਵੀ ਏਕਮਾ, ਆਓ ਆਇਆ ਵੱਡਾ ਭਰਾ ਲਾਹੌਰੀ ਮੱਲ ਵਾਲਾ ਤੇ ਫਰਾਂਸ ਤੋਂ ਵੇਂਹਦਾ ਹੋਊਗਾ, ਪਰ ਆਹ ਦੇਖਾਂਗੇ ਸਾਹਮਣੇ Frandipuria ਗੋਪੀ ਤੇ ਦੂਜੇ ਬੰਨੇ ਲਵ ਬਲੇਰ, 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 ਬਲੇਰ ਪਿੰਡ ਵਾਲਾ ਤੇ
ਸਿੱਟਣੇ ਆਉਂਦੇ ਐ ਪਲਟਾ ਪਲਟਾ।
ਸਿੱਟਣੇ ਆਉਂਦੇ ਆ ਪਲਟਾ ਪਲਟਾ। ਆਹ ਦੇਖਾਂਗੇ ਸਾਹਮਣੇ ਮੇਰੇ ਵੀਰ ਅਮਰ ਪੰਗਾ।
ਫਿਰ ਖੰਘ ਹਟਾਉਣੀ ਪੈਂਦੀ ਹੈ, ਗੱਲ ਪੱਕੀ ਹੈ। ਕੁਲਦੀਪ ਵੀਰ ਸਾਡਾ ਸੇਵਾਦਾਰ ਨੇ, ਉਹ ਬੇਨਤੀ ਆ ਭਰਾ ਬਣ ਕੇ ਪਾਣੀ ਪੁੱਛਦਾ ਕਰਦੇ, ਕਿਉਂਕਿ Frandipuria ਨੇ ਜੱਫਾ ਲਾ ਦਿੱਤਾ। Frandipuria ਨੇ ਓਏ ਜੱਫਾ ਲਾ ਦਿੱਤਾ।
ਦੁਨੀਆ, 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 ਦੁਨੀਆ। ਐਨ ਨੱਚ ਉੱਠੀ, ਭੰਗੜੇ ਪੈ ਗਏ, ਬੱਲੇ, ਬੱਲੇ, ਬੱਲੇ। ਵਾਹ, ਸਿਰਾ ਹੋ ਗਿਆ ਹੈ। ਕਾਕਾ ਕਲੇਰ ਜੀ ਨੇ ਆਣ ਕੇ ਥਾਪੀ ਦਿੱਤੀ ਆ ਤੇ
ਜਾਣਾ, ਫੇਰ ਕਰੀ ਟਰਾਈ, ਫੇਰ ਗੱਲ ਟਿਕਾਣੇ ਲਾਈ। ਆਓ ਸਾਹਮਣੇ ਇਸ ਵੇਲੇ ਲਵ ਕਹਿੰਦੇ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਰਾਜਬਣ ਕਹਿੰਦੇ ਏਕਮ ਤਿਆਰ ਬਰ ਤਿਆਰ। ਏਕਮ, ਪਰ ਏਕਮ ਕਹਿੰਦਾ ਹੁਣ ਉਸਤਾਦ।
ਨਹੀਂ, ਜਦੋਂ ਬਾਡੀ ਆਪਣੀ ਪੰਪ ਹੁੰਦੀ ਹੈ ਨਾ ਟਾਈਟ, ਉਦੋਂ ਬੰਦੇ ਦੇ ਬਗਲ 'ਚ ਜਾਇਆ ਜਾਂਦਾ, ਮੂਵਮੈਂਟ ਬਣਦੀ ਹੈ। ਸਾਲੀ ਜਦੋਂ ਮਸਲ ਲੂਜ਼ ਹੁੰਦੇ ਆ ਨਾ, ਮੂਵਮੈਂਟ ਨਹੀਂ ਬਣਦੀ। ਜਿੰਨਾ ਮਰਜ਼ੀ ਆਪਾਂ ਕਰ ਲਈਏ, ਬੰਦਾ ਥੋੜਾ ਜਿਹਾ ਤਣਿਆ ਹੋਵੇ ਨਾ, ਹੋ ਜਾਊਗਾ। ਹੋਰ ਚਾਰ ਮੇਲੇ ਆ, ਪੰਜ ਮੇਲੇ ਆ, ਹੋ ਜਾਊਗਾ। ਨਹੀਂ, ਨਹੀਂ, ਪੈ ਜਾਣਾ ਫਰਕ, ਫਰਕ ਦਾ ਨਹੀਂ ਚੱਕਰ। ਪਰ ਸਾਲਾ ਜਿਹੜਾ ਇੱਕ ਟਾਈਮ ਲੰਘ ਗਿਆ, ਉਹ ਨਹੀਂ ਨਾ ਆਉਂਦਾ। ਜਿਹੜੀ ਐਦਾਂ ਹੁੰਦਾ ਨਾ ਮਹਿਸੂਸ ਸਾਲਾ ਅੰਦਰ ਨੂੰ, ਪਰ ਗੁੱਸਾ ਆਉਣਾ ਚਾਹੀਦਾ ਪਲੇਅਰ ਨੂੰ। ਜਿੰਨਾ ਚਿਰ ਪਲੇਅਰ ਦੇ ਅੰਦਰ ਜਜ਼ਬਾ ਨਹੀਂ ਨਾ, ਜਜ਼ਬਾ, ਓਨਾ ਚਿਰ ਬੰਦਾ ਮਾੜਾ ਨਹੀਂ ਹੁੰਦਾ। ਜਿੱਦਣ ਬੰਦੇ ਦੇ ਅੰਦਰੋਂ ਜਜ਼ਬਾ ਖਤਮ ਹੋ ਜਾਂਦਾ ਨਾ ਵੀ ਨਹੀਂ ਯਾਰ, ਉਦਣ ਜਿੱਦਣ ਅੰਦਰੋਂ ਸਰੀਰ ਆਵਾਜ਼ ਦੇਣੋਂ ਹਟ ਜੇ ਤੇ ਫਿਰ ਬੰਦਾ ਖਤਮ। ਅਜੇ ਆਵਾਜ਼ ਦਿੰਦਾ ਨਹੀਂ, ਅਜੇ ਨਹੀਂ, ਅਜੇ ਨਹੀਂ। ਭਲਾ ਆਪਾਂ ਨੂੰ ਭਲਾ ਕੀ ਆ, ਆਪਾਂ ਨੂੰ ਭਾਵੇਂ ਜੱਫਾ ਪਾ ਲੱਗੇ, ਭਾਵੇਂ ਨਾ ਲੱਗੇ, ਆਪਾਂ ਆਪਣੇ ਆਪ ਤੋਂ ਸੈਟੀਸਫਾਈ ਆ। ਸੈਟੀਸਫਾਈ ਇਹ ਆ ਕਿ ਜਿਹੜੇ ਹਿਸਾਬ ਨਾਲ ਮੈਂ ਕਬੱਡੀ ਖੇਡਣ ਡਿਆ, ਉਸ ਹਿਸਾਬ ਨਾਲ ਸਹੀ ਆ। ਵੀ ਉਹ ਤੇ ਫਿਰ ਕੋਈ ਨਹੀਂ ਕਰਾਂਗੇ, ਅਜੇ ਮਨ ਜਿਹਾ ਕਹੀਏ ਨਾ, ਮੰਨਦਾ ਵੀ ਆ, ਮੰਨਦਾ ਵੀ ਨਹੀਂ ਆ। ਵੀ ਆਹ ਚੀਜ਼ ਆ। ਹਾਂ, ਨਹੀਂ, ਕਬੱਡੀ ਆਪਾਂ ਨੂੰ ਯਾਰ, ਜਿਹੜੇ ਕਬੱਡੀ ਖੇਡਦੇ ਉਹਨਾਂ ਨੂੰ ਵੀ ਪਤਾ ਕਬੱਡੀ ਕਾਹਦੀ ਹੈ, ਤੇ ਮੈਨੂੰ ਵੀ ਪਤਾ ਕਬੱਡੀ ਕਾਹਦੀ ਹੈ, ਹਨਾ। ਤੇ ਮੇਨ ਮਕਸਦ ਹੀ ਇਹ ਆ ਕਿ ਥੋੜਾ ਜਿਹਾ ਸਰੀਰ ਥੱਲੇ ਜੇ ਡਿੱਗ ਪਿਆ ਵਾ, ਕੋਈ ਨਹੀਂ, ਹੋ ਜਾਊਗਾ, ਚੁੱਕਿਆ ਜਾਊਗਾ। ਉਹ ਤਾਲਮੇਲ ਜੇ ਬੰਦੇ ਦੇ ਨਾਲ ਨਹੀਂ ਰਲਦਾ ਵੀ ਇੱਕ ਬਗਲ ਦੇ ਵਿੱਚ ਨਹੀਂ ਆਉਂਦਾ, ਬੰਦਾ ਨਿਕਲ ਜਾਂਦਾ, ਇਦਾਂ ਮੂਵਮੈਂਟ ਲੈ ਜਾਂਦਾ। ਉਹ ਚੀਜ਼ ਜਦੋਂ ਬੰਦੇ ਦਾ ਇੱਕ ਤਣਿਆ ਜਿਹਾ ਹੋਵੇ ਨਾ ਸਰੀਰ ਪੂਰਾ ਕਹਿਣੇ ਜੇ ਚ ਹੋਵੇ, ਫਿਰ ਬੰਦੇ ਦਾ ਜਦੋਂ ਬੰਦਾ ਟੱਚ ਮਾਰਦਾ ਨਾ, ਬੰਦਾ ਰੇਡਰ ਐ ਬਾਂਹ ਕੱਢਦਾ ਤੇ ਉਹ ਬਾਂਹ ਫਿਰ ਜਦੋਂ ਉਧਰੋਂ ਮਸਲਾਂ 'ਚ ਜਾਣ ਆ, ਉਹ ਟਾਈਮਿੰਗ ਰਲ ਜਾਂਦੀ ਆ। ਹੁਣ ਇੱਕ ਕੀ ਗੱਲ ਹੁੰਦੀ ਆ, ਰੇਡਰ ਉਧਰੋਂ ਬਾਂਹ ਕੱਢਦਾ, ਮੈਂ ਵੀ ਕੱਢਦਾ, ਟਾਈਮਿੰਗ ਨਹੀਂ ਰਲਦੀ। ਉਹ ਟਾਈਮਿੰਗ ਦੇ ਨਾਲ ਮੁੜ ਕੇ ਜਾਂਦੀ ਨਹੀਂ ਬਾਂਹ। ਹਾਂ, ਨਹੀਂ ਨਹੀਂ, ਉਹ ਭਲਾ ਕੀ ਹੁੰਦਾ, ਹੁਣ ਉਹਨੇ ਬੰਦੇ ਨਹੀਂ ਆਉਣਾ ਤੇ ਮੈਂ ਪਹਿਲੋਂ ਪਹਿਲੋਂ ਮੈਨੂੰ ਪਤਾ ਵੀ ਮੇਰੀ ਬਗਲ ਉੱਥੇ, ਹੁਣ ਮੇਰਾ ਦਿਮਾਗ ਕਹਿੰਦਾ ਉੱਥੇ ਖੜ ਬਾਂਹ ਤੇ ਸਰੀਰ ਉੱਥੇ ਜਾਂਦਾ ਨਹੀਂ। ਨਹੀਂ ਨਾ ਜਾਂਦਾ, ਸਰੀਰ ਉੱਥੇ ਜਾਂਦਾ ਨਹੀਂ। ਆਹ ਚੀਜ਼।